ਰੇਟ ਕਰ ਦਈਏ ਇਹਦਾ?
ਦਸ ਹਜ਼ਾਰ ਰੁਪਈਆ ਵੀਰੇ।
ਦਸ ਹਜ਼ਾਰ ਦੀ ਸੱਜਣੋ ਤੁਹਾਨੂੰ ਇਹਨੂੰ ਇੰਨੇ ਦੀ ਮਿਲ ਜਾਣੀ ਆ। ਮੈਨੂੰ ਲੱਗਦਾ ਇਹ ਰੇਟ ਦੀ ਸ਼ਾਇਦ ਮੈਨੂੰ ਲੱਗਦਾ ਬੱਕਰੀ ਜੇ ਖਰੀਦਣ ਚਲੇ ਮਿਲ ਜੂ।
ਨਾ ਵੀਰੇ ਨਾ ਵੀਰੇ, ਇੱਕ ਦਸ ਦੀ ਦੇ ਦਾਂਗੇ, ਤੇਰਾਂ ਤੋਂ ਪਲੱਸ ਦੁੱਧ ਆ ਜੀ।
ਚਵਾ ਦਾਂਗੇ ਤੇਰਾਂ ਕਿਲੋ?
ਹਾਂ ਹਾਂ, ਰੇਟ ਵੀਰੇ ਇਹਦਾ ਪੰਦਰਾਂ ਹਜ਼ਾਰ ਫਿਕਸ।
ਸਿਰਫ ਪੰਦਰਾਂ ਹਜ਼ਾਰ?
ਹਾਂਜੀ ਹਾਂਜੀ, ਇੱਕ ਦਸ ਦੀ।
ਇੱਕ ਦਸ, ਇੱਕ ਦਸ ਦੀਆਂ ਦੋਨੇ ਤੁਹਾਨੂੰ ਮਿਲ ਜਾਣੀਆਂ। ਇੱਕ ਥੱਲੇ ਤੇਰਾਂ ਕਿਲੋ ਦੁੱਧ ਆ ਤੇ ਦੂਜੀ ਥੱਲੇ ਇਹ ਆਪਾਂ ਚਵਾ ਕੇ ਦੇ ਦਾਂਗੇ ਹਨਾ?
ਦਸ ਕਿਲੋ। ਹਾਂਜੀ, ਹਾਂਜੀ।
ਇਹਦਾ
ਰੇਟ ਬਈ ਇਹਦਾ ਪੈਂਤੀ ਹਜ਼ਾਰ।
ਚਵਾਈ ਚਬੂਈ ਨੂੰ ਸਾਊ ਆ?
ਬਾਈ ਬਾਹਲੀ ਠੰਡੀ ਸੀਲ ਆ ਵੀਰੇ, ਪੀੜੀ ਲੈ ਕੇ ਚੋ ਲਿਓ ਚਾਹੇ, ਜਮਾ ਇਹਨੇ ਗਾਰੰਟੀ ਆ ਬਾਈ, ਬੱਚੀ ਮਗਰ ਆ।
ਰੇਟ ਫਿਰ ਲਾਡੀ ਇਹਦਾ?
ਰੇਟ ਜੀ ਛੱਬੀ ਹਜ਼ਾਰ ਫਿਕਸ।
ਸਿਰਫ ਛੱਬੀ ਹਜ਼ਾਰ ਦੀ?
ਹਾਂਜੀ ਹਾਂ ਬਈ, ਇਹਦਾ ਚੌਂਤੀ ਹਜ਼ਾਰ ਰੁਪਈਆ।
ਚੌਂਤੀ ਹਜ਼ਾਰ ਰੁਪਈਆ ਰੇਟ ਆ ਮਿੱਤਰੋ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਦਾ। ਅੱਜ ਆਪਾਂ ਪਹੁੰਚੇ ਹਾਂ Grewal dairy farm, ਰਾਏਕੋਟ ਤਹਿਸੀਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਤੇ ਬਾਈ ਲਾਡੀ ਦੇ ਫਾਰਮ ਦੇ ਬਹੁਤ ਨਾਰਮਲ ਜਿਹੇ ਰੇਟ ਦੀਆਂ ਜਿਹੜੀਆਂ ਜਰਸੀਆਂ ਹੁੰਦੀਆਂ, ਬਹੁਤ ਬੱਤ ਰੇਟ ਹੁੰਦਾ ਸਾਰੀਆਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਕਾਫੀ ਨਾਗ ਜਿਹੜੇ ਜਰਸੀਆਂ ਦੇ ਦਿਖਾਵਾਂਗੇ। ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ, ਗੱਲਬਾਤ ਆਪਾਂ ਸਾਰੀ ਲਾਡੀ ਬਾਈ ਨਾਲ ਕਰਦੇ ਆ। ਲਾਡੀ ਬਾਈ, ਸਵਾਗਤ ਕਰਦੇ ਆ ਚੈਨਲ ਤੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਲਾਡੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਿੰਨੇ ਟੋਟਲ ਨਾਗ ਆ ਜਿਹੜੇ ਦਿਖਾਵਾਂਗੇ?
ਬਾਈ ਹੈਗੇ ਦਸ ਗਿਆਰਾਂ ਨਾਗ।
ਦਸ ਗਿਆਰਾਂ ਨਾਗ। ਤੇ ਰੇਟ ਬਾਈ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਹੋਊ?
ਰੇਟ ਬਾਈ ਦਸ ਹਜ਼ਾਰ ਤੋਂ ਸਟਾਰਟ ਆ ਜੀ।
ਦਸ ਹਜ਼ਾਰ ਤੋਂ ਸਟਾਰਟ ਆ।
ਹਾਂਜੀ।
ਤੇ ਬਾਕੀ ਆਪਾਂ ਸਾਰੀ ਜਾਣਕਾਰੀ ਲੈਣੇ ਆ। ਲਾਡੀ, ਗੱਲਬਾਤ ਕਰੀਏ ਆਪਾਂ ਸਾਰਿਆਂ ਤੋਂ ਪਹਿਲੀ ਕਰਮ ਵਾਲੀ ਦੀ, ਕੀ ਡਿਟੇਲ ਆ ਬਾਈ?
ਇਹ ਬਾਈ ਦੂਜੇ ਸੂਏ ਸੂਈ ਹੋਈ ਆ, ਬੱਚਾ ਮਗਰ ਆ ਇਹਦੇ।
ਇਹਦੇ ਮਗਰ ਬੱਚਾ ਵਾ।
ਹਾਂਜੀ ਹਾਂਜੀ।
ਤੇ ਕਿੰਨੇ ਕ ਦਿਨ ਹੋ ਗਏ ਲਾਡੀ ਸੂਈ ਨੂੰ ਹਜੇ?
ਬਾਈ ਪੰਜ ਕੁ ਦਿਨ ਹੋ ਗਏ ਸੂਈ ਨੂੰ।
ਪੰਜ ਕੁ ਦਿਨ ਉਹ ਸੂਈ ਨੂੰ ਹੋ ਗਏ। ਤੇ ਕਿਵੇਂ ਆ ਥਣਾ ਥੁਣਾ ਦੀ?
ਬਾਈ ਜਮਾ ਓਕੇ ਆ ਨਾ।
ਜਮਾ ਓਕੇ ਆ, ਲੇਵਾ ਲੂਵਾ ਉਹ ਸੋਹਣਾ ਹਨਾ ਕਰਮ ਵਾਲੀ ਦਾ।
ਹਾਂਜੀ ਹਾਂਜੀ।
ਆ ਜਾਓ ਜੀ, ਮਾੜਾ ਜਿਹਾ ਤੋਰਿਓ ਤੇ ਆਪਾਂ ਇਹਦਾ ਰੇਟ ਵਗੈਰਾ ਵੀ ਕਰਦੇ ਆ। ਲਾਡੀ, ਦੁੱਧ ਦਾ ਕੀ ਤੈਨੂੰ ਹਿਸਾਬ ਕਿਤਾਬ ਲੱਗਦਾ ਵੀ?
ਦੁੱਧ ਬਾਈ ਹੁਣ ਇਹਦੇ ਥੱਲੇ ਹੈਗਾ ਚੌਦਾਂ ਪੰਦਰਾਂ ਕਿਲੋ, ਅਠਾਰਾਂ ਉੱਨੀ ਕਿਲੋ ਦੁੱਧ ਚਵਾ ਜੂਗੀ ਵੀਰੇ।
ਅਠਾਰਾਂ ਉੱਨੀ ਕਿਲੋ ਦੁੱਧ ਚਵਾ ਦੂਗੀ ਹੈ?
ਹਾਂਜੀ ਹਾਂਜੀ।
ਥਣਾ ਥੁਣਾ ਦੀ ਉਹ ਜਿਵੇਂ ਆਪਾਂ ਕਹਦੀਏ ਲੇਵੇ ਲੂਵੇ ਦੀ ਬਹੁਤ ਭਾਰੀ ਆ ਹਨਾ, ਤੇ ਥਣ ਹੈਗੇ ਚਾਰੀ ਹਨਾ?
ਹਾਂਜੀ।
ਤੇ ਬਾਕੀ ਲਾਡੀ, ਜਿਹੜਾ ਇਹਦਾ ਮੁੱਲ ਆ ਦੇਣ ਲੈਣ ਵਾਲਾ ਕੀ ਕਰਨਾ ਆਪਾਂ?
ਇਹਦਾ ਬਾਈ ਪੈਂਹਠ ਹਜ਼ਾਰ ਆ ਜੀ।
ਪੈਂਹਠ ਹਜ਼ਾਰ ਰੁਪਈਆ ਜਿਹੜਾ ਆਪਣਾ ਮੁੱਲ ਆ ਉਹ ਦੇਣ ਲੈਣ ਵਾਲਾ ਵਾ?
ਹਾਂਜੀ ਹਾਂਜੀ।
ਕਿ ਮਾੜਾ ਮੋਟਾ ਹੋ ਜੂ ਮਾਣ?
ਹੋ ਜੂ ਬਾਈ ਮਾਨ ਤਾਨ ਮੌਕੇ।
ਥਾਣਾ ਥੁਣਾ ਦੀ ਬਹੁਤ ਸੋਹਣੀ ਆ ਹਨਾ। ਤੇ ਜੇਕਰ ਗੱਲਬਾਤ ਆਪਾਂ ਇਹਦੀ ਦੂਜੀ ਦੀ, ਕੀ ਡਿਟੇਲ ਆ ਬਾਈ ਇਹਦੀ?
ਬਾਈ ਇਹ ਵੀ ਪੰਜ ਚਾਰ ਦਿਨ ਦੀ ਸੂਈ ਹੋਈ ਆ, ਬੱਚੀ ਮਗਰ ਆ ਜੀ ਇਹਦੇ।
ਬੱਚੀ ਇਹਦੇ ਮਗਰ ਆ।
ਹਾਂਜੀ।
ਉਹ ਕਿਵੇਂ ਆ ਥਣਾ ਥੁਣਾ ਦੀ ਲਾਡੀ, ਓਕੇ?
ਥਣਾ ਦੀ ਓਕੇ ਆ ਬਾਈ।
ਥਣ ਥੁਣ ਠੀਕ ਆ ਹਨਾ, ਉਹ ਲੇਵਾ ਵੀ ਚੰਗਾ ਹਨਾ। ਤੇ ਲਾਡੀ, ਕੀ ਤੈਨੂੰ ਲੱਗਦਾ ਵਾ ਵੀ ਦੁੱਧ ਦਾ ਇਹਦਾ ਕੀ ਹਿਸਾਬ ਕਿਤਾਬ?
ਬਾਈ ਦਸ ਗਿਆਰਾਂ ਕਿਲੋ ਚਬਾਈ ਜਾਊਗੀ।
ਚਵਾਈ ਜਾਊਗੀ। ਆ ਜਾਓ ਜੀ, ਮਾੜਾ ਤੋਰੋ ਤੇ ਆਪਾਂ ਇਹਦਾ ਰੇਟ ਵੀ ਕਰਦੇ ਆ। ਤੈਨੂੰ ਥੋੜੀ ਜੀ ਸਮਝ ਵੇ ਤਾਂ ਜਾਤ ਦੀ ਉਹ ਜਿਹੜੀ ਵਹਿੜੀ ਚੰਗੀ ਹੈ ਹਨਾ। ਲਾਡੀ, ਸੂਆ ਸਾ ਕਿੰਨ ਕਿੰਨਵੇਂ ਹੋ ਸਕਦੀ?
ਦੂਜੇ ਵੀਰੇ, ਦੂਜੇ।
ਅੱਛਾ, ਦੂਜੇ ਸੂਏ ਜਿਹੜੀ ਇਹ ਸੂਈ ਹੋਈ ਆ ਤੇ ਮਗਰ ਇਹਦੇ ਹੈਗੀ ਆ ਬੱਚੀ।
ਬੱਚੀ ਵੀਰੇ।
ਤੇ ਦੁੱਧ ਬਾਈ ਕਹਿੰਦਾ ਵੀ ਇਹਨੇ ਵਧੀਆ ਦੇ ਦੇਣਾ ਵਾ। ਤੇ ਰੇਟ ਲਾਡੀ ਫਿਰ ਇਹਦਾ ਕੀ ਕਰਨਾ?
ਬਈ ਇਹਦਾ ਚੌਂਤੀ ਹਜ਼ਾਰ ਰੁਪਈਆ।
ਚੌਂਤੀ ਹਜ਼ਾਰ ਰੁਪਈਆ ਰੇਟ ਆ ਮਿੱਤਰੋ, ਬਹੁਤ ਜਾਇਜ਼ ਜਿਹਾ ਰੇਟ ਆ, ਤੁਸੀਂ ਦੇਖ ਲਓ। ਬਾਕੀ ਜਦੋਂ ਥੋੜੀ ਜਿਹੀ ਖੁਰਾਕ ਪੈ ਗਈ ਤਾਂ ਇਹਨੇ ਵਧੀਆ ਦੁੱਧ ਤੇ ਆ ਜਾਣਾ ਵਾ। ਬਾਈ ਉਹਨਾਂ ਦੀ ਕਿਉਂਕਿ ਖਰੀਦੀ ਹੁੰਦੀ ਆ, ਜਿੰਨਾ ਕੁ ਮਾਲਕਾਂ ਨੇ ਦੱਸਿਆ ਹੁੰਦਾ ਵਾ ਉਸ ਹਿਸਾਬ ਨਾਲ ਦੁੱਧ ਦੱਸਦੇ ਆ। ਬਾਕੀ ਜੇ ਤੁਸੀਂ ਇਹਨੂੰ ਲੈ ਜਾਓਗੇ, ਸੇਵਾ ਕਰ ਲਓਗੇ ਤਾਂ ਦੁੱਧ ਆ ਜਿਹੜਾ ਤੁਸੀਂ ਇਹਦਾ ਜਿੰਨਾ ਮਰਜ਼ੀ ਕੱਢ ਸਕਦੇ ਹੋ। ਤੇ ਗੱਲਬਾਤ ਕਰਦੇ ਆ ਆਪਾਂ ਅੱਗੇ। ਲਾਡੀ, ਜਿਹੜਾ ਇਹ ਤੋਹਫਾ ਵਾ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਬਾਈ ਇਹ ਨਾ ਸਾਹੀਵਾਲ ਤੇ ਰਾਠੀ ਨਸਲ ਦੀ ਆ, ਬਾਹਲੀ ਠੰਡੀ ਸੀਲ ਵੱਛੀ ਆ।
ਠੀਕ ਆ।
ਤਾਂ ਇਹ ਆਮ ਸੀਲ ਨਹੀਂ ਹੁੰਦੀਆਂ, ਪਰ ਇੰਨੀ ਸੀਲ ਆ, ਪਹਿਲੇ ਸੂਏ ਆ, ਵੱਛੀ ਮਗਰ ਆ ਇਹਦੇ।
ਵੱਛੀ ਇਹਦੇ ਮਗਰ ਆ। ਤੇ ਕਿੰਨੇ ਕੁ ਦਿਨ ਹੋ ਗਏ ਲਾਡੀ ਸੂਈ ਨੂੰ?
ਬਾਈ ਇਹਦੇ ਅੱਜ ਕਣ ਚੱਲਦਾ ਵਾ, ਬਾਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਦਿਨ ਹੋ ਗਏ ਸੂਈ ਨੂੰ ਹਨਾ। ਤੇ ਮਾੜਾ ਜਿਹਾ ਤੋਰ ਕੇ ਦਿਖਾ ਦਈਏ ਆਪਾਂ ਹਨਾ, ਸ਼ੌਕੀਨ ਬਹੁਤ ਆ ਯਾਰ ਹਨਾ ਊਂ ਹਨਾ।
ਪੂਰੀ।
ਇਹਦਾ ਦੁੱਧ ਦੀ ਫੈਟ ਫੂਟ ਵੀ ਚੰਗੀ ਹੋਊਗੀ ਹਨਾ?
ਚੰਗੀ ਉਹ ਮੱਝਾਂ ਵਰਗੀ ਫੈਟ ਆ ਵੀਰੇ ਇਹਦੀ।
ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ ਥਣ ਹਨਾ, ਥਣ ਥੁਣ ਵੀ ਚੰਗੇ ਆ ਇਹਦੇ, ਚਵਾਈ ਚਬੂਈ ਨੂੰ ਸਾਊ ਆ।
ਬਾਈ ਬਾਹਲੀ ਠੰਡੀ ਸੀਲ ਆ ਵੀਰੇ, ਪੀੜ੍ਹੀ ਲੈ ਕੇ ਚੋ ਲਿਓ ਚਾਹੇ।
ਹਾਂ।
ਜਮਾ ਇਹਨੇ ਗਾਰੰਟੀ ਆ ਬਾਈ, ਵੱਛੀ ਮਗਰ ਆ, ਦਿਨਾਂ ਦੀ ਹੱਲੇ ਸੂਈ ਹੋਈ ਆ।
ਹਾਂ, ਆ ਮਰਵਾ ਦਿਓ, ਧਾਰਾਂ ਮਰਵਾਓ ਜੀ। ਇਹਦਾ ਮੁੱਲ ਕੀ ਕਰ ਦਈਏ?
ਬਾਈ ਮੁੱਲ ਇਹਦਾ ਪੰਤਾਲੀ ਦੀ ਹਾਂ ਨਾ ਬਾਈ।
ਪੰਤਾਲੀ ਦੀ ਹਾਂ ਨਾ, ਨਗ ਵੀ ਦੋ ਹੋ ਗਏ, ਮਗਰ ਵੀ ਇਹਦੇ ਵੱਛੀ ਆ ਨਾ?
ਵੱਛੀ ਆ, ਹਾਂਜੀ।
ਵੱਛੀ ਆ, ਊਂ ਵੀ ਸੋਹਣੀ ਆ ਨਾ, ਬਾਕੀ ਇਹਦੀ ਫੈਟ ਵੀ ਚੰਗੀ ਆ ਹਨਾ?
ਹਾਂਜੀ।
ਤੇ ਦੁੱਧ ਕੀ ਤੇਰੇ ਹਿਸਾਬ ਨਾਲ ਦੇ ਜੂਗੀ?
ਵੀਰੇ ਦੁੱਧ ਦਾ ਸੇਵਾ ਤੇ ਆ, ਗਿਆਰਾਂ ਬਾਰਾਂ ਕਿਲੋ ਤਾਂ ਆਮ ਹੀ ਦੇਈ ਜਾਣਾ। ਪਹਿਲੇ ਸੂਏ ਆ ਬਾਕੀ।
ਆਮ ਦੇਈ ਜਾਂਦੇ ਪਹਿਲੇ ਸੂਏ ਆ। ਤੇ ਬਾਕੀ ਜਿਵੇਂ ਆਪਾਂ ਕਹਿ ਦਈਏ ਹਜੇ ਯਾਰ ਨਵਾਂ ਹਾਰ ਤੁਹਾਨੂੰ ਬਹੁਤ ਚੰਗੇ ਆ, ਜਿਵੇਂ ਆਪਾਂ ਕਹਿ ਦਈਏ ਲੇਵੇ ਦੀ ਹਨਾ, ਬਣਤਰ ਬੁੰਤਰ ਚੰਗੀ ਆ, ਮੁੱਠੀ ਨਾਲ ਚਵਾਈ ਵਾਲੀ ਇਹ ਜਿਹੜੀ ਇਹ ਬੈੜ ਆ ਸੱਜਣੋ ਹਨਾ। ਤੇ ਰੇਟ ਇਹਦਾ ਹੈਗਾ ਵਾ ਪੰਤਾਲੀ ਹਜ਼ਾਰ।
ਬਸ ਲੈਣ ਦੇਣ ਵਾਲਾ।
ਲੈਣ ਦੇਣੀ ਹਨਾ। ਤੇ ਬਾਕੀ ਜਿਹੜਾ ਮਾਨਦਾਨ ਲਾਡੀ ਖੁਦ ਕਰਦਾ ਹੁੰਦਾ ਆਪ ਹਨਾ, ਉਹਨਾਂ ਕੁ ਚੱਲ ਮਾਨਦਾਨ ਉਹ ਕਰ ਹੀ ਦਿੰਦੇ ਆ, ਉਹ ਕਹਿਣ ਦੀ ਨਹੀਂ ਲੋੜ ਹਨਾ। ਤੇ ਲਾਡੀ ਗੱਲਬਾਤ ਕਰੀਏ ਇਹਦੀ ਅਗਲੀ ਦੀ, ਕੀ ਡਿਟੇਲ ਆ ਬਈ ਇਹਦੀ?
ਇਹ ਦੂਜੇ ਸੂਏ ਸੂਈ ਹੋਈ ਆ ਬਾਈ, ਇਹਨੂੰ ਵੀ ਅੱਜ ਬਾਰਾਂ ਤੇਰਾਂ ਦਿਨ ਹੋ ਗਿਆ, ਮੈਲੇ ਤੇ ਚੱਲ ਰਹੀ ਆ।
ਠੀਕ ਆ।
ਹਾਂਜੀ।
ਇਹਦੇ ਮਗਰ ਕੀ ਆ ਬਾਈ?
ਇਹਦੇ ਵੱਛੀ ਆ ਵੀਰੇ।
ਥਣਾਂ ਥੁਣਾਂ ਦੀ ਕਿਵੇਂ, ਓਕੇ ਆ?
ਹਾਂ ਹਾਂ ਬਾਈ ਹਾਂ।
ਤੇ ਕਿੰਨਾ ਕੁ ਦੁੱਧ ਬਾਈ ਇਹਦੇ ਮਗਰ?
ਬਾਈ ਦਸ ਕਿਲੋ ਇਹਦੇ ਥੱਲੇ ਹੁਣ ਰੈਡੀ ਆ ਦੁੱਧ, ਬਾਹਲਾ ਨਹੀਂ ਇਹ ਵੀਰੇ, ਤੇਰਾਂ ਤੋਂ ਪਲੱਸ ਜਾਊਗੀ, ਲੇਵਾ ਨਹੀਂ ਦਿਖਾਉਂਦੀ।
ਲੇਵਾ ਨਹੀਂ ਦਿਖਾਉਂਦੀ ਹਨਾ, ਫਿਕਸ ਜਾਣਾ ਆਰਡਰ। ਅੰਕਲ ਮਾੜਾ ਤੋਰਿਓ ਇਹਨੂੰ ਵੀ ਹਨਾ। ਤੇ ਬਾਕੀ ਲਾਡੀ ਇਹ ਮੈਨੂੰ ਲੱਗਦਾ ਹਜੇ ਆਪਣੇ ਕੋਲੇ ਆਈਆਂ ਹੀ ਹਨਾ ਇਹ।
ਹਾਂ ਵੀਰੇ ਹਾਂ।
ਹਨਾ, ਕਿਉਂਕਿ ਜਿਵੇਂ ਆਪਾਂ ਕਹਿ ਦਈਏ ਉਧਰ ਨਾਰਮਲ ਜਿਹੀ ਖੁਰਾਕ ਤੇ ਹੀ ਹੁੰਦੀ ਹੈ, ਜੇ ਆਪਣੇ ਇਧਰ ਹੀ ਚੰਗੀ ਖੁਰਾਕ ਤੇ ਤਾਂ ਵਧੀਆ ਦੁੱਧ ਦੇ ਦਿੰਦੀਆਂ ਹਨਾ।
ਹਾਂਜੀ।
ਬਾਕੀ ਇਹਦੇ ਜੇ ਥਣਾਂ ਦੀ ਗੱਲ ਕਰੀਏ ਤਾਂ ਮੁੱਠੀ ਦੇ ਨਾਲ ਵਧੀਆ ਚਵਾਈ ਕਰਨ ਵਾਲਾ ਥਣ ਆ। ਬਾਕੀ ਇਹ ਵੀ ਠੀਕ ਆ ਜਾਨ ਚਾਹਦੀ। ਇਹਦਾ ਮੁੱਲ ਕੀ ਕਰ ਦਈਏ?
ਬਾਈ ਇਹਦਾ ਹੈਗਾ ਜੀ ਬਿਆਲੀ ਹਜ਼ਾਰ ਰੁਪਇਆ, ਚਾਲੀ ਦੀ ਹਾਂ ਨਾ ਜੀ।
ਚਾਲੀ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਵਹਿੜ ਆ ਸੱਜਣੋ ਮਿਲ ਜੂਗੀ। ਬਿਆਲੀ ਹਜ਼ਾਰ ਬਾਈ ਕਹਿੰਦਾ ਮੁੱਲ ਕਰਦਾ, ਦੋ ਹਜ਼ਾਰ ਪਹਿਲਾਂ ਹੀ ਮਾਣ ਤਾਣ ਜਿਹੜਾ ਤੁਹਾਨੂੰ ਕਰਤਾ ਹਨਾ। ਤੇ ਬਾਕੀ ਜਿਹੜੀ ਤੁਸੀਂ ਤਸੱਲੀ ਕਰਨੀ ਉਹ ਫਾਰਮ ਤੇ ਆ ਕੇ, ਬਾਈ ਹਮੇਸ਼ਾ ਇਹੀ ਗੱਲ ਕਹਿੰਦਾ ਹੁੰਦਾ, ਕਰ ਲੈਣੀ ਆ। ਤੇ ਆ ਜਾਓ ਲਾਡੀ, ਆਪਾਂ ਅਗਲੀ ਦੀ ਕਰੀਏ ਬਾਈ ਗੱਲਬਾਤ। ਲਾਡੀ ਇਹਦੀ ਕੀ ਡਿਟੇਲ ਆ ਬਾਈ ਕਰਮ ਵਾਲੀ ਦੀ ਅਗਲੀ?
ਇਹ ਬਾਈ ਦੂਜੇ ਸੂਏ ਸੂਣ ਵਾਲੀ ਆ ਜੀ।
ਠੀਕ ਆ, ਹਜੇ ਸੂਣ ਵਾਲੀ ਹੈ। ਕਿੰਨੇ ਕਿੰਨੀ ਕੁ ਕੱਚੀ ਆ ਲਾਡੀ?
ਬਾਈ ਪੰਜ ਸੱਤ ਦਿਨ ਲਊਗੀ ਜੀ।
ਪੰਜ ਸੱਤ ਦਿਨ ਲੈ ਜੂਗੀ ਹਨਾ।
ਹਾਂਜੀ, ਹਾਂਜੀ।
ਤੇ ਆ ਜਾਓ ਮਾੜਾ ਜਿਹਾ ਇਹਨੂੰ ਤੋਰ ਕੇ ਦੇ, ਥਣਾਂ ਥੁਣਾਂ ਦੀ ਕਿਵੇਂ ਆ, ਪਾਸ ਆ?
ਓਕੇ ਆ ਵੀਰੇ ਥਣਾਂ ਦੀ।
ਓਕੇ ਹਨਾ। ਬਾਕੀ ਤਿਆਰ ਹੋਈ ਆਉਂਦੀ ਹੈ ਹਨਾ?
ਹਾਂਜੀ ਹਾਂਜੀ।
ਸੂਏ ਕਹਿੰਦੇ ਮੈਂ ਲਾਡੀ ਇਹ?
ਦੂਜੇ ਸੂ ਵੀਰੇ।
ਦੂਜੇ ਸੂਏ ਸੂਣੀ ਹੈ, ਜਾਤ ਦੀ ਠੀਕ ਆ ਹਨਾ ਊਂ?
ਹਾਂਜੀ ਹਾਂਜੀ।
ਬਾਕੀ ਲੇਵਾ ਲੂਆ ਵੀ ਠੀਕ ਆ ਹਨਾ।
ਹਾਂਜੀ।
ਤੇ ਅ, ਥਣਾਂ ਜਿਹੜੇ ਇਹਦੇ ਮਤਲਬ ਚਾਰ ਚੱਲਦੇ ਆ ਹਨਾ?
ਹਾਂ ਜੀ ਹਾਂ।
ਤੇ ਇਹਦਾ ਮੁੱਲ ਲਾਡੀ?
ਬਾਈ ਇਹਦਾ ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਰੁਪਏ ਇਹਦਾ ਮੁੱਲ ਆ, ਢੋਲਾਂ ਪਈਆਂ ਹਜੇ ਹਨਾ ਬਾਈ?
ਹਾਂਜੀ।
ਤੇ ਲਾਡੀ, ਅਗਲੀ ਦੀ ਗੱਲਬਾਤ ਕਰੀਏ, ਇਹਦੀ ਕੀ ਡਿਟੇਲ ਆ ਬਾਈ?
ਇਹ ਸੂਈ ਹੋਈ ਆ ਬਾਈ, ਇਹਨੂੰ ਪੱਚੀ ਤੀਹ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂਜੀ।
ਤੇ ਇਹ ਹੁਣ ਦੁੱਧ ਤੇ ਆ?
ਨੌ ਦਸ ਕਿਲੋ ਵੀਰੇ।
ਨੌ ਦਸ ਕਿਲੋ ਦੁੱਧ।
ਹਾਂਜੀ।
ਇਹਦਾ ਰੇਟ ਵੀ ਜਾਇਜ਼ ਰਹੂਗਾ?
ਹਾਂ ਵੀਰੇ, ਜਾਇਜ਼। ਛੋਟੇ ਕੱਦ ਦੀ ਆ ਗਈ ਵੀਰੇ, ਕਈ ਬਹੁਤ ਡਿਮਾਂਡ ਕਰਦੇ ਛੋਟੇ ਕੱਦ ਦੀ ਲਿਆ ਕੇ ਦੋ ਹਨਾ।
ਲੈ ਤੋਰੇ। ਥੋੜੇ ਥਾਂ ਥੋੜੇ ਥਾਂ ਦੀ ਰਹਿਣ ਵਾਲੀ ਹੈ ਹਨਾ।
ਹਾਂ, ਥੋੜੇ ਥਾਂ ਵਾਲੀ। ਹਾਂਜੀ ਹਾਂ।
ਤੇ ਲਾਡੀ, ਇਹ ਕਿੰਨਾ ਦੁੱਧ ਦਿੰਦੀ ਆ ਬਾਈ?
ਬਾਈ ਹੁਣ ਇਹਦੇ ਥੱਲੇ ਨੌ ਦਸ ਕਿਲੋ ਹੈਗਾ ਜੀ।
ਨੌ ਦਸ ਕਿਲੋ। ਮਗਰ ਕੀ ਹੈ ਇਹਦੇ?
ਅੱਜ ਹੀ ਆਈ ਆ ਇਹ ਵੀ ਵੀਰੇ।
ਅੱਛਾ, ਇਹ ਵੀ ਅੱਜ ਹੀ ਆਈ ਹੈ। ਮਗਰ ਕੀ ਹੈ ਇਹਦੇ?
ਹਾਂਜੀ ਹਾਂ, ਬੱਚਾ ਹੀ ਆ ਵੀਰੇ।
ਬੱਚਾ ਇਹਦੇ ਮਗਰ। ਤੇ ਰੇਟ ਬਾਈ ਇਹਦਾ?
ਰੇਟ ਬਾਈ ਇਹਦਾ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਦੀ। ਥਣਾ ਥੁਣਾ ਦੀ ਜਮਾ ਪਾਸ ਹਨਾ?
ਓਕੇ ਆ ਵੀਰੇ ਥਣਾ ਦੀ ਤਾਂ। ਹਾਂ ਜੀ ਹਾਂ, ਪਾਸ ਹੀ ਆ ਵੀਰੇ।
ਥਣਾ ਦੇ ਤਕਰੀਬਨ ਜਾਨਵਰ ਪਾਸ ਹੀ ਹੁੰਦੇ ਆ ਬਾਈ, ਤੇ ਜੇ ਕੋਈ ਹੁੰਦਾ ਵੀ ਆ ਮਾੜਾ ਮੋਟਾ ਤਾਂ ਬਾਈ ਉਹਨੇ ਦੱਸ ਹੀ ਦਿੰਦੇ ਆ, ਕਿਉਂਕਿ ਅੱਗੇ ਮੈਨੂੰ ਲੱਗਦਾ ਪਿਛਲੀ ਵੀਡੀਓ ਦੇ ਵਿੱਚ ਇੱਕ ਗਾਂ ਦੇ ਥਣ 'ਚ ਥੋੜੀ ਪ੍ਰੋਬਲਮ ਸੀਗੀ, ਚੱਲਦਾ ਸੀ ਉਹ, ਪਰ ਆਪਾਂ ਇਹ ਦੱਸ ਕੇ ਦਿੱਤਾ ਸੀ ਵੀ ਇਹਦਾ ਥਣ ਜਿਹੜਾ ਇੱਕ ਘੱਟ ਆ ਥੋੜਾ ਜਿਹਾ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ ਬਾਈ, ਹਾਂ ਬਾਈ। ਹਾਂਜੀ ਹਾਂਜੀ, ਘੱਟ ਆ, ਹਾਂ ਹਾਂ।
ਤੇ ਅਗਲੀ ਦੀ ਬਾਈ ਆਪਾਂ ਗੱਲਬਾਤ ਕਰੀਏ।
ਇਹ ਵੀ ਤਾਜ਼ੀ ਸੂਈ ਹੋਈ ਆ ਜੀ।
ਤਾਜੀ ਸੂਈ ਹੈ। ਮਗਰ ਬਾਈ ਇਹਦੇ?
ਹਾਂਜੀ, ਬੱਚਾ ਵੀਰੇ।
ਇਹਦੇ ਮਗਰ ਬੱਚਾ।
ਹਾਂਜੀ ਬਾਈ, ਸੱਤ ਅੱਠ ਕੁ ਦਿਨ ਹੋ ਗਏ ਸੂਈ ਨੂੰ, ਹਲੇ ਸੱਤ ਛੇ ਸੱਤ ਕੁ ਕਿਲੋ ਬੋਲਾ ਹੀ ਆ ਵੀਰੇ।
ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ? ਠੀਕ ਹੈ, ਬੋਲਾ ਹੀ ਆ ਜੀ। ਮਾੜੀ ਤੋਰਿਓ ਜੀ।
ਹਾਂਜੀ ਹਾਂ।
ਇਹ ਇਹ ਵੀ ਹਜੇ ਮੈਨੂੰ ਲੱਗਦਾ ਹੁਣੀ ਆਈ ਲੱਗਦੀ ਹੈ ਨਾ।
ਹਾਂ ਵੀਰੇ ਹਾਂ।
ਜਾਤ ਦੀ ਠੀਕ ਆ ਉਹ ਹਨਾ, ਫੇਸਬੁੱਕ ਦੀ ਜੇ ਆਪਾਂ ਗੱਲਬਾਤ ਕਰੀਏ ਹਨਾ।
ਹਾਂਜੀ
ਥਣ ਥੁਣ ਵੀ ਇਹਦੇ ਚੰਗੇ ਹਨਾ। ਸੂਏ ਲਾਡੀ?
ਹਾਂਜੀ, ਸੂਏ ਦੂਜੇ ਵੀਰੇ।
ਦੂਜੇ ਸੂਏ। ਮਗਰ ਇਹਦੇ ਹੈਗਾ ਬੱਚਾ ਹਨਾ।
ਬੱਚਾ ਜੀ।
ਤੇ ਕਿੰਨਾ ਦੁੱਧ ਆਪਾਂ ਚੋਇਆ?
ਇਹ ਛੇ ਸੱਤ ਕਿਲੋ ਬੋਲਾ ਵੀਰੇ।
ਬੋਲਾ ਹਜੇ ਹੈਗਾ ਵਾ, ਬਾਕੀ ਜੇ ਸੇਵਾ ਕਰ ਲੂ ਕੋਈ ਬੰਦਾ ਹਨਾ ਤਾਂ ਦੁੱਧ ਦਾ ਵੱਧ ਜਾਣਾ। ਤੇ ਰੇਟ ਫਿਰ ਲਾਡੀ ਇਹਦਾ?
ਹਾਂਜੀ ਹਾਂ। ਰੇਟ ਜੀ ਛੱਬੀ ਹਜ਼ਾਰ ਫਿਕਸ।
ਸਿਰਫ ਛੱਬੀ ਹਜ਼ਾਰ ਦੀ ਫੈਕਸੀ ਰੇਟ ਵੀ ਫਿਕਸ।
ਹਾਂਜੀ ਹਾਂ ਵੀਰੇ। ਹਾਂਜੀ ਹਾਂਜੀ।
ਮਗਰ ਬੱਚਾ ਸੱਜਣੋ, ਜੇ ਤੁਸੀਂ ਲੈ ਜਾਓਗੇ ਤਾਂ ਚੰਗੀ ਸੇਵਾ ਕਰ ਲਓਗੇ ਤਾਂ ਵਧੀਆ ਬਣ ਜਾਣੀ ਹੈ, ਕਿਉਂਕਿ ਉਧਰੋਂ ਨਾਰਮਲ ਖੁਰਾਕ ਜੀ ਤੇ ਹੀ ਆਉਂਦੀਆਂ ਹਨਾ ਇਹ।
ਹਾਂਜੀ ਹਾਂ।
ਇੱਧਰਲੀ ਖੁਰਾਕ ਦੇ ਹਿਸਾਬ ਨਾਲ ਤਾਂ ਇਹਨੇ ਬਹੁਤ ਵਧੀਆ ਤਿਆਰ ਹੋ ਜਾਣਾ ਹਨਾ। ਤੇ ਬਾਕੀ ਸੂਈ ਤਾਜੀ ਹੋਈ ਆ, ਤਾਜੀ ਸੂਈ ਮੇਰੇ ਹਿਸਾਬ ਨਾਲ ਲਾਡੀ ਇੰਨੇ ਦੀ ਮਿਲਦੀ ਵੀ ਨਹੀਂ ਹਨਾ।
ਹਾਂਜੀ, ਤਾਜ਼ੀ ਸੂਈ ਹੋਈ ਵੀਰੇ। ਹਾਂਜੀ ਹਾਂਜੀ।
ਤੇ ਗੱਲਬਾਤ ਕਰੀਏ ਆਪਾਂ ਅਗਲੀ ਕਰਮ ਵਾਲੀ। ਲਾਡੀ, ਇਹਦੀ ਕੀ ਡਿਟੇਲ ਆ ਬਾਈ?
ਬਾਈ ਇਹ ਤਿੰਨ ਕੁ ਮਹੀਨੇ ਦੀ ਸੂਈ ਹੋਈ ਆ।
ਠੀਕ ਆ।
ਇਹਦੀ ਬੱਚੀ ਸੀਗੀ, ਉਹ ਮਾਲਕਾਂ ਨੇ ਰੱਖ ਲਈ ਸੀ ਵੀਰੇ ਉੱਥੇ।
ਅੱਛਾ, ਜਿੱਥੋਂ ਆਪਾਂ ਲੈ ਕੇ ਆਏ ਆ ਉਹਨਾਂ ਨੇ ਬੱਚੀ ਇਹਦੀ ਲਾ ਲਈ ਹੈ।
ਹਾਂਜੀ ਹਾਂਜੀ।
ਤੇ ਮਾੜਾ ਜਿਹਾ ਤੋਰਿਓ ਜੀ। ਕਿੰਨਾ ਕੁ ਲਾਡੀ ਦੁੱਧ ਇਹਨੇ ਦਿੱਤਾ, ਚੋਇਆ ਆਪਾਂ?
ਹਾਂ ਵੀਰੇ, ਛੇ ਸੱਤ ਕਿਲੋ ਦੁੱਧ ਹੈਗਾ ਜੀ। ਥੋੜਾ ਉਪਰਾ ਉਪਰਾ ਕਰ ਗਈ ਸੀ ਬੱਸੀ ਕਰਕੇ ਜੀ।
ਥਣਾ ਥੁਣਾ ਦੀ? ਅੱਛਾ ਜੀ, ਜੀ ਨਹੀਂ ਲਾਇਆ ਹਨਾ ਜਿਵੇਂ ਹੁਣ।
ਹਾਂਜੀ ਹਾਂਜੀ ਹਾਂ, ਪਰ ਹੁਣ ਤਾਂ ਵੀਰੇ ਸਹੀ ਆ ਗਈ ਦੁੱਧ ਤੇ।
ਹਾਂ ਹਾਂ, ਬਾਕੀ ਥਣਾਂ ਥੁਣਾ ਦੀ ਕਿਵੇਂ ਆ, ਪਾਸ ਆ ਜਮਾ?
ਹਾਂ ਵੀਰੇ, ਓਕੇ।
ਤੇ ਲਾਡੀ ਫਿਰ ਇਹਦਾ ਰੇਟ?
ਰੇਟ ਵੀਰੇ ਇਹਦਾ ਪੰਦਰਾਂ ਹਜ਼ਾਰ ਫਿਕਸ।
ਸਿਰਫ ਪੰਦਰਾਂ ਹਜ਼ਾਰ?
ਹਾਂਜੀ ਹਾਂਜੀ।
ਪੰਦਰਾਂ ਹਜ਼ਾਰ ਦੀ ਸੱਜਣੋ ਤੁਹਾਨੂੰ ਇਹ ਬੈਡ ਮਿਲ ਜਾਣੀ ਹੈ। ਬਾਈ ਉਹਨੇ ਕਹਿੰਦੇ ਤਿੰਨ ਮਹੀਨੇ ਇਹਨੂੰ ਸੂਈ ਨੂੰ ਹੋ ਗਈ ਤੇ ਦੁੱਧ ਛੇ ਸੱਤ ਕਿਲੋ, ਛੇ ਸੱਤ ਕਿਲੋ ਦੁੱਧ ਦਿੰਦੀ ਆ।
ਹਾਂਜੀ ਵੀਰੇ।
ਤੇ ਇਹਨੇ ਆਪਦੇ ਦੁੱਧ 'ਚ ਹੀ ਪੂਰੇ ਕਰ ਦੇਣਾ ਮੈਨੂੰ ਲੱਗਦਾ ਜਿੰਨੇ ਕੁ ਦੀ ਇਹ ਹੈਗੀ ਆ ਹਨਾ। ਤੇ ਬਾਕੀ ਉਹ ਕੁਆਲਿਟੀ 'ਚ ਠੀਕ ਆ ਹਨਾ। ਉਹ ਵੀ ਛੋਟੇ ਵਿੱਤ ਦੀ ਆ, ਜਿਵੇਂ ਕਈ ਬੰਦਿਆਂ ਨੂੰ ਹੁੰਦਾ ਵੀ ਆਪਾਂ ਛੋਟੇ ਜਿਹੇ ਵਿੱਤ ਦਾ ਕੋਈ ਪਸ਼ੂ ਲੈਣਾ ਵਾ, ਤੇ ਉਹਦੇ ਲਈ ਇਹ ਮੰਨ ਲਓ ਸੱਜਣੋ ਬਹੁਤ ਚੰਗੀ ਰਹੂਗੀ।
ਹਾਂਜੀ ਹਾਂ।
ਨੂੰ ਇੰਨੇ ਦੀ ਮਿਲ ਜਾਣੀ ਆ ਮੈਨੂੰ ਲੱਗਦਾ ਇਹ ਰੇਟ ਦੀ। ਸ਼ਾਇਦ ਮੈਨੂੰ ਲੱਗਦਾ ਬੱਕਰੀ ਜੇ ਖਰੀਦਣ ਚਲੇ ਜੇ ਮਿਲ ਜੂ?
ਨਾ ਵੀਰੇ ਨਾ।
ਨਹੀਂ ਮਿਲਣੀ ਹਨਾ। ਤੇ ਲਾਡੀ ਡਿਟੇਲ ਇਹਦੀ ਦੇ ਦਈਏ, ਕੀ ਇਹਦੀ?
ਨਹੀਂ ਜੀ। ਇਹਦੇ ਚਾਰ ਪੰਜ ਕਿਲੋ ਦੁੱਧ ਹੈਗਾ ਜੀ ਹੁਣ।
ਠੀਕ ਆ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ। ਸੂਈ ਨੂੰ ਜੀ ਇਹਨੂੰ ਤਿੰਨ ਚਾਰ ਮਹੀਨੇ ਹੋ ਗਏ।
ਤਿੰਨ ਚਾਰ ਮਹੀਨੇ ਕੇ। ਮਗਰ ਇਹਦੇ ਕੋਈ ਬੱਚਾ ਨਹੀਂ ਹਨਾ। ਤੇ ਥਣਾ ਥੁਣਾ ਦੀ ਕਿਵੇਂ ਆ?
ਨਹੀਂ, ਬੱਚਾ ਨਹੀਂ ਹੈ। ਥਣਾ ਦੀ ਓਕੇ ਆ ਵੀਰੇ।
ਥਣਾ ਦੀ ਓਕੇ ਆ। ਥਣ ਹੈਗੇ ਆ ਚੰਗੇ ਹਨਾ, ਜਿਵੇਂ ਲੰਮੇ ਲੰਮੇ ਥਣ ਹਨਾ।
ਹਾਂਜੀ ਹਾਂਜੀ। ਆਪਾਂ ਵੱਛੀ ਵੀ ਲੈਣ ਚਲੇ ਜਾਂਦੇ ਆ, ਉਹ ਵੀ ਬਿਨਾਂ ਦੁੱਧ ਤੋਂ ਘੱਟੋ ਘੱਟ ਵੀਹ ਪੱਚੀ ਹਜ਼ਾਰ ਦੀ ਆਉਂਦੀ ਆ।
ਬਿਲਕੁਲ ਬਾਈ।
ਆਣੀ ਹਲੇ ਚਾਰ ਤੋਂ ਜਾਣੀ ਪਲੱਸ ਹੀ ਆ ਦੁੱਧ।
ਤੇ ਕਿੰਨੇ ਦੀ ਦੇ ਦਈਏ ਇਹ?
ਦਸ ਹਜ਼ਾਰ ਰੁਪਈਆ ਵੀਰੇ ਫਿਕਸ।
ਦਸ ਹਜ਼ਾਰ ਰੁਪਏ ਦੀ ਤੁਹਾਨੂੰ ਜਿਹੜੀ ਇਹ ਬੱਚੀ ਸੱਜਣੋਂ ਮਿਲ ਜਾਣੀ ਆ। ਬਾਕੀ ਲਾਡੀ, ਮੈਨੂੰ ਲੱਗਦਾ ਸੂਏ ਵੀ ਇਹ ਪਹਿਲੇ ਕੀ ਹੋਊਗੀ ਹਨਾ?
ਪਹਿਲੇ ਨਹੀਂ ਆ ਵੀਰੇ।
ਪਹਿਲੇ ਕੀ ਸੂਏ ਹੋਊਗੀ, ਹਨਾ?
ਹਾਂਜੀ।
ਤੇ ਜੇ ਸਾਂਭ ਸਾਂਭ ਵਾਲੇ ਬੰਦੇ ਕੋਲੇ ਚਲੀ ਗਈ ਤਾਂ ਇਹਨੇ ਵਧੀਆ ਆਪਦਾ ਜਣੀ ਦੀ ਘਰ ਪੂਰਾ ਕਰ ਜਾਣਾ, ਹਨਾ?
ਹਾਂਜੀ ਹਾਂਜੀ।
ਤੇ ਲਾਡੀ, ਇਦੋਂ ਬਿਨਾਂ ਆਪਣੇ ਕੋਲੇ ਦੋ ਮੱਝਾਂ ਉਹ ਵੀ ਆਪਾਂ ਦਿਖਾ ਦਈਏ, ਉਹਦੀ ਮਰਵਾ ਦਈਏ ਨਿਗਾਹ, ਖੜੀਆਂ ਦੀ ਕੋਈ ਨਿਗਾਹ ਮਰਵਾਵਾਂਗੇ ਆਪਾਂ, ਹਨਾ, ਉਹਨਾਂ ਦੀ।
ਹਾਂ ਵੀਰੇ, ਹਾਂਜੀ।
ਤੇ ਅਹ, ਇੱਕ ਤਾਂ ਹੈਗੀ ਆ
ਪਹਿਲਣੀ ਆ ਵੀਰੇ।
ਪਹਿਲਣ, ਹਨਾ?
ਹਾਂਜੀ, ਇੱਕ ਤੀਜੇ ਆ ਜੀ ਆਹ, ਇਹਦਾ ਬੱਚਾ ਮਰ ਗਿਆ ਜੀ।
ਠੀਕ ਆ।
ਥਾਪੀ ਮਾਰ ਕੇ ਚੋ ਲੈਨੇ ਆ ਜੀ, ਕੋਈ ਲੱਤ ਬਾਹ ਨਹੀਂ, ਕੁਛ ਨਹੀਂ ਮਾਰਦੀ ਹੈਗੀ।
ਠੀਕ ਆ। ਤੇ ਲਾਡੀ, ਇਹਦਾ ਮੁੱਲ?
ਵੀਰੇ ਇੱਕ ਦਸ ਦੀ ਦੇ ਦਾਂਗੇ, ਤੇਰਾਂ ਤੋਂ ਪਲੱਸ ਦੁੱਧ ਆ ਜੀ।
ਚਵਾ ਦਾਂਗੇ ਤੇਰਾਂ ਕਿਲੋ?
ਹਾਂ ਹਾਂ ਵੀਰੇ, ਹਾਂ।
ਤੇਰਾਂ ਕਿਲੋ ਚਵਾ ਦਾਂਗੇ।
ਹਾਂ ਜੀ।
ਇਹਦਾ ਬਾਈ ਕੀ ਆ?
ਇਹਦੇ ਮਗਰ ਆ ਬੱਚਾ ਜੀ, ਇਹ ਪਹਿਲਣਾ ਝੋਟੀ, ਦੰਦਾਂ 'ਚ ਹੀ ਆ ਜੀ।
ਦੰਦਾਂ 'ਚ। ਤੇ ਲਾਡੀ?
ਇਹਦੇ ਹਲੇ ਦਸ ਕਿਲੋ ਆ ਜੀ, ਇਹ ਵੀ ਦੇ ਦਾਂਗੇ ਜੀ ਇੱਕ ਦਸ ਦੀ।
ਇੱਕ ਦਸ, ਇੱਕ ਦਸ ਦੀਆਂ ਦੋਨੇ ਤੁਹਾਨੂੰ ਮਿਲ ਜਾਣੀ। ਇੱਕ ਥੱਲੇ ਤੇਰਾਂ ਕਿਲੋ ਦੁੱਧ ਆ ਤੇ ਦੂਜੀ ਥੱਲੇ ਇਹ ਆਪਾਂ ਚਵਾ ਕੇ ਦੇ ਦਾਂਗੇ, ਹਨਾ?
ਦਸ ਕਿਲੋ। ਹਾਂਜੀ, ਹਾਂਜੀ।
ਇਹਦੇ ਮਗਰ ਆ ਜਿਹੜੀ ਅ, ਅ, ਹੈਗੀ ਆ, ਇਹਦੇ ਮਗਰ ਕੀ ਆ?
ਆਹ ਦੇ ਬੱਚਾ ਜੀ ਇਹਦੇ ਮਗਰ।
ਇਹਦੇ ਮਗਰ ਕੱਟਾ ਵਾ ਨਾ। ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਤੁਸੀਂ ਲੈ ਲੈਣੀ ਆ। ਤੇ ਬਾਕੀ ਜਾਨਵਰ ਦੀ ਜਿਹੜੀ ਪਰਖ ਆ, ਉਹ ਤੁਸੀਂ ਫਾਰਮ ਦੇ ਉੱਪਰੋਂ ਆ ਕੇ ਕਰਨੀ ਆ। ਦੁੱਧ ਦੀ, ਸੂਏ ਦੀ, ਜਾਂ ਤੁਸੀਂ ਕੋਈ ਵੀ ਜਾਨਵਰ ਖਰੀਦਣਾ ਵਾ, ਬਾਈ ਹੁਣੇ ਵੀ ਇਹੀ ਗੱਲ ਕਹਿੰਦੇ ਹੁੰਦੇ ਆ, ਆਪਦੀ ਸਮਝ ਦੇ ਨਾਲ ਖਰੀਦਣਾ ਵਾ ਇੱਥੇ ਆ ਕੇ। ਜੇਕਰ ਤੁਸੀਂ ਆਨਲਾਈਨ ਵੀ ਖਰੀਦਦੇ ਹੋ ਤਾਂ ਆਪਣੀ ਤਸੱਲੀ ਤੁਸੀਂ ਆਪ ਕਰਨੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।